ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅਸੀਂ ਅੱਜ ਬਣਾ ਰਹੇ ਹਾਂ ਜੀ ਗੋਭੀ, ਗਾਜਰ, ਸ਼ਲਗਮ ਤੇ ਮੂਲੀ ਦਾ ਅਚਾਰ। ਇਹਦੇ ਲਈ ਮੈਂ ਸਭ ਤੋਂ ਪਹਿਲਾਂ ਸਾਰੀਆਂ ਸਬਜ਼ੀਆਂ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਲਿਆ ਸੀ ਤੇ ਇਹਨੂੰ ਮੈਂ ਸੁਕਾਉਣ ਦੇ ਲਈ ਇੱਕ ਦਿਨ ਧੁੱਪ ਦੇ ਵਿੱਚ ਰੱਖਿਆ। ਤੇ ਤੁਸੀਂ ਇਸ ਨੂੰ ਜੇ ਧੁੱਪ ਵਿੱਚ ਨਹੀਂ ਰੱਖਣਾ ਤਾਂ ਤੁਸੀਂ ਇਸ ਨੂੰ ਓਵਰਨਾਈਟ ਪੱਖੇ ਦੀ ਹਵਾ ਥੱਲੇ ਵੀ ਸੁਕਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਅਚਾਰ ਆ ਜਿਹੜਾ ਉਹ ਧੁੱਪ ਵਿੱਚ ਸੁੱਕਣ ਦੇ ਨਾਲ ਥੋੜ੍ਹਾ ਜਿਹਾ ਘੱਟ ਹੋ ਗਿਆ ਹੈ। ਇਹਦੇ ਵਿੱਚ ਹੁਣ ਅਸੀਂ ਥੋੜ੍ਹੇ ਜਿਹੇ ਬੇਸਿਕ ਜਿਹੇ ਮਸਾਲੇ ਪਾਵਾਂਗੇ। ਨਾਲ ਹੀ ਪਾਵਾਂਗੇ ਅਸੀਂ ਗੁੜ, ਚਿੱਟਾ ਸਿਰਕਾ ਤੇ ਅਦਰਕ ਤੇ ਲਸਣ ਦੀ ਪੇਸਟ। ਹੁਣ ਅਸੀਂ ਇੱਕ ਪੈਨ ਦੇ ਵਿੱਚ ਆਪਣੇ ਸੁੱਕੇ ਮਸਾਲੇ ਆ ਜਿਹੜੇ ਉਹ ਡਰਾਈ ਰੋਸਟ ਕਰਾਂਗੇ। ਇਹਨਾਂ ਨੂੰ ਅਸੀਂ ਇੱਕ ਦੋ ਮਿੰਟ ਹੀ ਡਰਾਈ ਰੋਸਟ ਕਰਨਾ ਹੈ, ਉਹ ਵੀ ਮੀਡੀਅਮ ਟੂ ਲੋ ਫਲੇਮ ਤੇ। ਇਹਦੇ ਲਈ ਮੈਂ ਸੁੱਕਾ ਧਨੀਆ, ਜੀਰਾ, ਰਾਈ, ਮੇਥੀ ਤੇ ਇੱਕ ਵੱਡੀ ਇਲਾਇਚੀ ਤੇ ਕਾਲੀਆਂ ਮਿਰਚਾਂ, ਉਹਨਾਂ ਨੂੰ ਮੈਂ ਡਰਾਈ ਰੋਸਟ ਕੀਤਾ ਹੈ ਤੇ ਇਹਨਾਂ ਨੂੰ ਠੰਡਾ ਕਰਕੇ ਅਸੀਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਹੁਣ ਅਸੀਂ ਇੱਕ ਵੱਡੀ ਕੜਾਈ ਲਵਾਂਗੇ। ਇਹਦੇ ਵਿੱਚ ਅਸੀਂ ਦੋ ਕੜਛੀਆਂ ਮੈਂ ਇਹਦੇ ਵਿੱਚ ਸਰ੍ਹੋਂ ਦੇ ਤੇਲ ਦੀਆਂ ਪਾਈਆਂ ਹਨ। ਤੁਸੀਂ ਇੱਕ ਕੱਪ ਵੀ ਸੈੱਟ ਕਰ ਸਕਦੇ ਹੋ। ਕੱਪ ਦੇ ਹਿਸਾਬ ਨਾਲ ਇਹ ਅੱਧੇ ਕੱਪ ਦੇ ਕਰੀਬ ਹੈ। ਹੁਣ ਅਸੀਂ ਆਪਣੀਆਂ ਸਾਰੀਆਂ ਵੈਜੀਟੇਬਲਸ ਆ ਜਿਹੜੀਆਂ ਉਹ ਤੇਲ ਦੇ ਵਿੱਚ ਭੁੰਨ ਲਵਾਂਗੇ। ਸੌਰੀ ਗਾਇਸ, ਮੈਂ ਇੱਥੇ ਲਸਣ ਤੇ ਅਦਰਕ ਦੀ ਪੇਸਟ ਆ ਜਿਹੜੀ ਉਹ ਪਾਉਣਾ ਭੁੱਲ ਗਈ ਸੀ। ਜਿਹੜਾ ਅਦਰਕ ਲਸਣ ਦੀ ਪੇਸਟ ਹੈ ਉਹ ਤੁਸੀਂ ਪਹਿਲਾਂ ਪਾਉਣੀ ਹੈ, ਸਬਜ਼ੀ ਤੋਂ ਪਹਿਲਾਂ। ਉਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣਾ ਹੈ। ਬਟ ਹੁਣ ਅਸੀਂ ਇੱਥੇ ਸੈਂਟਰ ਦੇ ਵਿੱਚ ਅਲੱਗ ਤੇਲ ਦੇ ਵਿੱਚ ਇਹਨੂੰ ਭੁੰਨ ਲਵਾਂਗੇ, ਤਾਂ ਵੀ ਇਸ ਦਾ ਕੋਈ ਕੱਚਾ ਟੇਸਟ ਨਹੀਂ ਆਏਗਾ, ਚੰਗੀ ਤਰ੍ਹਾਂ ਦੇ ਨਾਲ ਭੁੰਨ ਜਾਂਦੀ ਹੈ। ਹੁਣ ਅਸੀਂ ਇਹਨੂੰ ਇੱਕ ਦੋ ਮਿੰਟ ਭੁੰਨ ਲਵਾਂਗੇ ਅਦਰਕ ਤੇ ਲਸਣ ਦੀ ਪੇਸਟ ਨੂੰ, ਤੇ ਸਾਰੀਆਂ ਸਬਜ਼ੀਆਂ ਅਸੀਂ ਨਾਲ ਹੀ ਮਿਕਸ ਕਰ ਲਵਾਂਗੇ। ਹੁਣ ਅਸੀਂ ਚਾਰ ਪੰਜ ਮਿੰਟ ਸਾਰੀਆਂ ਸਬਜ਼ੀਆਂ ਨੂੰ ਭੁੰਨਾਂਗੇ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਮੇਰੀ ਇਹ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਹਲਦੀ, ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਤੇ ਕਾਲਾ ਨਮਕ। ਕਸ਼ਮੀਰੀ ਲਾਲ ਮਿਰਚ ਦਾ ਜਿਹੜਾ ਇਹਦੇ ਨਾਲ ਕੋਈ ਸਪਾਈਸੀ ਨਹੀਂ ਬਣੂਗੀ, ਬਟ ਇਹਦੇ ਨਾਲ ਕੀ ਹੈ, ਇਹਦਾ ਕਲਰ ਆ ਜਿਹੜਾ ਉਹ ਜ਼ਿਆਦਾ ਵਧੀਆ ਨਿਕਲ ਕੇ ਆਊਗਾ।
ਹੁਣ ਅਸੀਂ ਸਾਰੇ ਹੀ ਮਸਾਲਿਆਂ ਨੂੰ ਜਿਹੜਾ ਮਿਕਸ ਕਰ ਲਵਾਂਗੇ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਅਸੀਂ ਜਿਹੜਾ ਅਸੀਂ ਸੁੱਕਾ ਮਸਾਲਾ ਭੁੰਨਿਆ ਸੀ, ਉਸ ਨੂੰ ਅਸੀਂ ਮਿਕਸੀ ਵਿੱਚ ਪੀਸ ਲਿਆ ਸੀ। ਹੁਣ ਅਸੀਂ ਸਾਰੇ ਮਸਾਲਿਆਂ ਨੂੰ ਜਿਹੜਾ ਮਿਕਸ ਕਰ ਲਵਾਂਗੇ। ਅਸੀਂ ਇੱਕ ਪਾਸੇ ਗੁੜ ਤੇ ਚਿੱਟੇ ਸਿਰਕੇ ਦੀ ਆ ਜਿਹੜਾ ਉਹ ਸਿਰਪ ਬਣਾ ਲਿਆ ਸੀ ਤੇ ਹੁਣ ਅਸੀਂ ਇਸ ਨੂੰ ਸਬਜ਼ੀਆਂ ਦੇ ਵਿੱਚ ਐਡ ਕਰ ਲਵਾਂਗੇ। ਹੁਣ ਅਸੀਂ ਆਪਣੀਆਂ ਸਬਜ਼ੀਆਂ ਨੂੰ ਉਦੋਂ ਤੱਕ ਬਣਾਵਾਂਗੇ ਜਦੋਂ ਤੱਕ ਇਹ ਸਾਰਾ ਪਾਣੀ ਆ ਜਿਹੜਾ ਉਹ ਸੁੱਕ ਨਾ ਜਾਵੇ। ਫਰੈਂਡਸ, ਇਹ ਅਚਾਰ ਆ ਜਿਹੜਾ ਉਹ ਇੱਕ ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਮੇਰੀ ਅੱਜ ਦੀ ਵੀਡੀਓ ਦੇਖਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ thank you.